ਹਾਂਜੀ ਬਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਰ ਘਰ ਪਰਿਵਾਰ ਬਈ, ਜਾਨਵਰ ਵਗੈਰਾ ਸੈੱਟ ਨੇ ਬਈ ਸਾਰਿਆਂ ਦੇ? ਆਪਾਂ ਆ ਗਏ ਬਈ ਇੱਧਰਲੇ ਘਰੇ। ਰਾਤ ਹਵਾ ਹੁਵਾ ਜੀ ਖਾਸ ਚੱਲੀ ਆ ਤੇ ਲਾਈਟਾਂ ਲੂਟਾਂ ਕਰੀਏ ਬੰਦ। ਉਸ ਤੋਂ ਬਾਅਦ ਆਪਾਂ ਬਈ Kabootar ਉਡਾਉਣੇ ਆ ਯਾਰ ਅੱਜ ਦੋਨੇ। ਹੁੰਦਾ ਪਿੰਡ 'ਚ ਹਲੇ Kabootar ਉਡਾਏ ਨਹੀਂ, ਜਿਹੜਾ Kabootar ਅਸੀਂ ਬਾਜੀ ਛੱਡਣਾ। ਮੈਂ ਵੀ ਮੁੰਡੇ ਲਵੇ ਖੜ ਕੇ ਆਇਆ, ਆਪਾਂ ਇੱਕ ਬਾਜੀ Kabootar ਛੱਡਣਾ ਆਪਣਾ ਅਠਾਈ ਤਰੀਕ ਨੂੰ। ਉਹ Kabootar ਹੀ ਛੱਡਿਆ ਉਹਨੇ, ਹੋਰ ਤਾਂ Kabootar ਕੋਈ ਛੱਡਿਆ ਨਹੀਂ ਪਿੰਡ 'ਚ ਹਲੇ ਤੱਕ। ਮਤਲਬ ਆਪਾਂ ਸਰ ਸਾਰ ਦੋ ਤਿੰਨ ਚਾਰ ਮੁੰਡੇ ਨੇ, ਆਪਾਂ ਇਕੱਠੇ ਹੀ ਰੱਖਦੇ ਆ Kabootar ਇੱਕ ਤਰ੍ਹਾਂ ਦਾ। ਚੱਲ ਉਹਦੇ ਲਈ Kabootar ਵਧੀਆ। ਇੱਕ ਤੁਹਾਨੂੰ ਮੈਂ ਸ਼ਾਇਦ ਮੈਨੂੰ ਲੱਗਦਾ ਦੱਸਿਆ ਸੀ, ਪਤਾ ਨਹੀਂ ਨਹੀਂ ਦੱਸਿਆ ਸੀ, ਦੋ Kabootar ਤਿਆਰ ਸੀ ਬਈ। ਇਹ Kabootar ਉਹ Kabootar ਯਾਰ ਲੰਘ ਗਿਆ ਸੀਗਾ ਆਪਣਾ, ਤੇ ਤਾਂ ਕਰਕੇ ਫਿਰ ਆਪਾਂ ਦੂਜਾ Kabootar ਛੱਡਾਂਗੇ ਹੁਣ। ਉਡਾਇਆ ਹੋਇਆ ਬਈ, ਹੁਣ ਫਿਰਦਾ ਹੈਗਾ ਤਾਂ ਗੇੜੇ ਨੇ ਅੱਜ ਉਹਦੇ। ਤੇ ਤਿੰਨ ਦਿਨ ਉਹ ਕਹਿੰਦਾ ਲਗਾਤਾਰ ਛੱਡ ਕੇ ਫਿਰ ਬੰਦੀਆਂ ਚੜਾ ਕੇ ਦੇਖਣਾ, ਕਹਿੰਦਾ ਬੰਦੀਆਂ ਚੜਾ ਦਾਂਗੇ ਫਿਰ Kabootar. ਮੈਂ ਕਿਹਾ ਚੱਲ ਕਿਵੇਂ ਠੀਕ ਲੱਗਦਾ ਭਾਈ ਉਵੇਂ ਕਰ ਲਾ। ਆ ਬੱਚਾ ਬਾਈ ਹੁਣ ਆਪਣਾ ਭਰ ਜੇ ਗਿਆ, ਚੈੱਕ ਕਰੋ, ਹੁਣ ਵਧੀਆ ਹੋ ਗਿਆ। ਉਹਦੇ ਖੰਭ ਖੁੰਭ ਜਿਹੇ ਖਿੱਚੇ ਗਏ ਸੀ, ਵਧੀਆ ਜਿਹਾ ਲੱਗਣੋਂ ਹਟ ਗਿਆ ਸੀ। ਤੇ ਚਲੋ ਬਾਈ ਕਰਦਾ ਮੈਂ ਚੀਨੇ ਨੂੰ ਫੜ ਲਾਂ ਫਿਰ। ਆ ਜਾ ਭਾਈ ਚੀਨੇ, ਚੀਨਾ ਪਾਣੀ ਆ ਯਾਰ ਥੋੜਾ ਜਿਹਾ, ਚੱਲ ਕੋਈ ਨਾ, ਠੰਡਾ ਹੀ ਆ ਮੌਸਮ, ਕਿਹੜਾ ਕੋਈ ਜ਼ਿਆਦਾ ਏਡਾ। ਚੱਲ ਫਿਰ ਨਿਕਲ ਗਿਆ ਬਾਈ, ਮਸਤ ਬੜਾ ਹੋ ਗਿਆ ਯਾਰ ਇਹ ਵੀ ਬੰਦ Kabootar। ਹੁਣ ਇਹਦੇ ਅੱਡ ਕਰਨਾ ਪਊ ਜਾਂ ਫਿਰ ਇਹਦੀ ਕਬੂਤਰੀ ਡੱਕ- ਉਹ ਕਰਨੀ ਪਊ, ਡੱਕਰਨੀ ਪਊ ਵਿੱਚ। ਤੇ ਇੱਕ ਨਾਲ ਛੱਡਦੀ ਬਚਾ ਜਾ ਯਾਰ, ਇਹ ਬਚਾ ਬਚਾ। ਇਹਦੇ ਇਹਦੇ ਅੰਦਰ ਵੀ ਪਾਣੀ ਆ ਯਾਰ ਥੋੜਾ ਜਿਹਾ। ਚੱਲ ਕੋਈ ਨਾ, ਆ ਜਾਂਦਾ ਬਾਈ ਚੀਨਾ। ਤੇ ਆ ਛੱਡਤਾ ਬਾਬਾ ਚਾ, ਲੰਘ ਗਏ ਦੋਨੇ। ਤੇ ਫਿਰ ਡਾਊਨ ਦੇ ਤਾਂ ਆਪਾਂ ਬਾਹਲਾ ਟਾਈਮ ਹੈ ਨਹੀਂ ਗੇ ਬਾਈ, ਕਿਉਂ ਮੈਂ ਕੰਮ ਤੇ ਵੀ ਜਾਣਾ ਹੈਗਾ ਯਾਰ। ਮੈਂ ਛਾਤਰੀ ਤੇ Kabootar ਬੰਨ ਦੂੰਗਾ ਤੇ ਫਿਰ ਦੇਖਦੇ ਆ। ਤੇ ਇਹਨਾਂ ਨੂੰ ਉੱਡਣ ਦੇ ਹਜੇ। ਤੇ ਇੱਕ ਯਾਰ ਅੰਦਰੋਂ ਪਹਿਲਾਂ ਰੋਟੀਆਂ ਚੂਰਦਾ, ਮੈਂ ਰੋਟੀਆਂ ਲਿਆਇਆ ਤੇ ਅੰਦਰੋਂ ਯਾਰ ਧੋਣਾ ਗਾ ਸਾਰਾ।
ਮੇਰੀ ਸਲਾਹ ਕਿ ਹੁਣ ਧੋ ਦਈਏ ਯਾਰ ਸਾਰੇ ਨੂੰ ਸਿਸਟਮ। ਇਹ ਤਾਰਾ ਇਹ ਤਾਂ ਰੁੱਤਾ ਜਿਹਾ ਬਾਹਲਾ ਹੋ ਰਿਹਾ, ਮੰਜਾ ਕੱਢ ਕੇ ਬਾਹਰ ਹੁਣ ਧੋ ਦਈਏ ਬਈ। ਉਹਦਾ ਊਂ ਵੀ ਗੰਦ ਜਿਹਾ ਬਾਹਲਾ, ਪਰ ਚਲੋ ਕੋਈ ਚੱਕਰ ਨਹੀਂ, ਜੇ ਟੂਟੀ ਆ ਗਈ ਫਿਰ ਆਪਾਂ ਧੋਵਾਂਗੇ ਸਾਰਾ। ਆਹ ਫਿਰਦੇ ਨੇ ਦੋਨੇ ਆਪਣੇ। ਉਹ ਦਿਖਾਵਾਂ ਜਿਹੜਾ ਆਪਾਂ ਬਾਜੀ ਛੱਡਣਾ Kabootar ਆਪਣੇ, ਉਹ ਵੀ ਫਿਰਦਾ ਮੁੰਡੇ ਦਾ Kabootar ਆਪਣੇ ਗੁਆਂਢੀ ਦਾ। ਉਹ ਤਾਂ ਵਾਹਿਗੁਰੂ, Kabootar ਕਿੱਥੇ ਫਿਰਦਾ? ਉੱਚੀ ਫਿਰਦਾ, ਦੋ ਛੱਡ ਰੱਖੇ ਨੇ ਉਹ ਤਾਂ ਉੱਚੇ ਫਿਰਦੇ ਨੇ ਬਈ ਯਾਰ। Kabootar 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 ਉਹ ਫਿਰਦੇ ਨੇ ਬਈ, ਉਹ ਜਾਂਦੇ ਨੇ ਸ਼ਾਇਦ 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 ਦੇਖਣਾ ਆ ਜਾਂਦੇ ਨੇ, ਸ਼ਾਇਦ ਹੀ ਦੇਖਣਾ ਬਾਈ ਤੁਹਾਨੂੰ। ਉੱਚੇ ਵਾਲੇ ਫਿਰਦੇ ਨੇ ਬਾਈ, ਸ਼ਾਇਦ ਦੇਖਣਾ ਤੁਹਾਨੂੰ Kabootar. ਤੇ ਆਪਾਂ ਰੋਟੀ ਰਾਟੀ ਚੂਰ ਲਈਏ ਯਾਰ, ਸਾਰਾ ਕੁਝ ਕਰ ਲਈਏ ਓਕੇ, ਫਿਰ ਤੁਹਾਨੂੰ ਮੈਂ ਕਰਦਾ ਵੀਡੀਓ ਕੰਟੀਨਿਊ ਦਿਖਾਉਣਾ। ਇੰਨੇ ਇਹਨਾਂ ਨੂੰ ਉੱਡਣ ਦੇ ਹਜੇ, ਹਲੇ ਤਾਂ ਮੈਂ ਕਾਹਨੂੰ ਲਾਉਣਾ ਸੀ ਤੇ ਚਾਦਰੀ ਵੀ ਨੀ ਲਾਉਂਦਾ ਹਜੇ ਤਾਂ ਮੈਂ ਉਹਦਾ ਉਹਦੀ ਬਹਿ ਜਾਊ ਆ ਕੇ। ਚੀਨਾ ਜਿਹਾ ਬੜਾ ਮਸਤ ਹੋ ਰਿਹਾ, ਇਹਨੂੰ ਉੱਡਣ ਦੇ ਚੀਨੇ ਜਿਹੇ ਨੂੰ ਕਰਾਂ ਹਜੇ ਤਾਂ। ਕਰਦਾ ਬਾਈ ਵੀਡੀਓ ਮੈਂ ਕੰਟੀਨਿਊ, ਤੇ ਰੋਟੀ ਰਾਟੀ ਚੂਰ ਲਾਂ, ਫਿਰ ਉਧਰ ਕਮਰਾ ਧੋਣਾ ਅੰਦਰਲਾ ਨਾ, ਉਹ ਗੇਟ ਗੂਟ ਧੋ ਦਾਂਗੇ। ਲਓ ਜੀ, ਰੋਟੀਆਂ ਆਪਾਂ ਚੂਰਤੀਆਂ ਬਈ, ਤੇ ਆਪਣੇ ਜਾਨਵਰ ਦੋਨੇ ਫਿਰਦੇ ਨੇ। ਨਿੰਮੂ ਨੇ ਵੀ ਉਡਾ ਤੇ Kabootar, ਖੈਰ ਤੁਹਾਨੂੰ ਦਿਖਾਵਾਂ। ਆਹ ਫਿਰਦੇ ਨੇ ਸਾਰੇ, ਆਹ ਚੈੱਕ ਕਰੋ, ਆਹ ਸਾਰੇ ਹੀ ਫਿਰਦੇ ਨੇ। ਆਪਣਾ ਚੀਨਾ ਫਿਰਦਾ ਤੇ ਚੀਨੇ ਵਾਲਾ ਬੱਚਾ ਜਿਹਾ ਫਿਰਦਾ ਹੈ ਨਾ, ਤੇ ਸਾਰੇ ਫਿਰਦੇ ਨੇ ਬਈ। ਇੱਕ ਵਾਰ ਆ ਜਾਂਦੇ ਨੇ ਸਾਰੇ, ਚੈੱਕ ਕਰਦੇ ਆ। ਤੇ ਉਹ ਜਿਹੜੇ ਹੈਪੀ ਆਏ ਹੋਏ ਨੇ, ਉਹ ਇਹਨਾਂ ਦੇ ਉੱਤੇ ਫਿਰਦੇ ਨੇ Kabootar. ਤੇ ਸਹੀ ਸਿਸਟਮ ਆ ਬਈ ਅੱਜ ਉਹਨਾਂ ਨੂੰ। ਚੱਲ ਹਜੇ ਮੈਂ ਛਤਰੀ ਲਾਉਂਦਾ ਨਹੀਂ ਯਾਰ, ਜੇ ਛਤਰੀ ਲਾਤੀ ਚੀਨੇ ਨੇ ਪੜਾਕ ਬੈਠ ਜਾਣਾ ਹੈ। ਆ ਜਾਂਦੇ ਨੇ ਸਾਰੇ, ਇਹਨੂੰ ਘੰਟਾ ਕੁ ਉੱਡਣ ਦੇ। ਹੁਣ ਮੇਰੀ ਸਲਾਹ ਯਾਰ ਆਈ ਆ ਵੀ ਖੁੱਡੇ ਅੱਡ ਕਰਨਾ Kabootar. ਇਹਨੇ ਚੀਨੇ ਜਿਹਨੇ ਜੋੜੀ ਪਾ ਲਈ ਯਾਰ ਉਹਦੇ ਨਾਲ, ਚਿਤਲੀ ਜੀ ਕਬੂਤਰੀ ਨਾਲ, ਕਿਉਂ ਉੱਥੇ ਤਾਂ ਹੀ ਬਹਿੰਦੇ ਸੀ, ਤਾਂ ਬੈਠਣ ਕਰਕੇ ਇਹਨੇ ਪਾ ਲਈ ਉਹਦੇ ਨਾਲ ਜੋੜੀ। ਤੇ ਜੋੜੀ ਪਾਉਣ ਕਰਕੇ ਬਈ ਫਿਰ ਮਸਤ ਹੋ ਰਿਹਾ ਯਾਰ, ਉੱਡਦਾ ਹੈ ਨਹੀਂ ਹੁਣ ਤਾਂ ਕਰਕੇ। ਹੁਣ ਇਹਨੂੰ ਬਸ ਉਹ ਕਰ ਦਿੰਨੇ ਆਪਾਂ, ਕਬੂਤਰੀ ਜੀ ਅੱਡ ਹੋ ਜੂਗੀ। ਚੱਲ ਆ ਬੈਠੇ ਚੀਨੀ ਜੀ।
ਬੈਠੇ ਨੇ ਆਪਣੇ ਸਾਰੇ ਜਾਨਵਰ ਬਈ। ਤੇ ਚਲੋ ਉਹਨੂੰ ਖਾ ਲੈਣ ਦਾਣੇ ਦਾਣੇ, ਮੈਂ ਕਰਦਾ ਵੀਡੀਓ ਕੰਟੀਨਿਊ। ਦਾਣਾ ਪਾਣੀ ਆਪਾਂ ਸਾਰਾ ਕਬੂਤਰਾਂ ਦਾ ਕਰਤਾ, ਭਾਂਡਾ ਵੀ ਧੋ ਕੇ ਰੱਖਤਾ ਕਬੂਤਰਾਂ ਨੂੰ ਆਪਾਂ। ਤੇ ਯਾਰ ਚੀਨਾ ਤਾਂ ਆਪਣਾ ਵਧੀਆ ਫਿਰਦਾ, ਤੁਹਾਨੂੰ ਦਿਖਾ ਵੀ ਦੇਣਾ, ਇੱਥੇ ਜੀ ਆਊਗਾ ਹੁਣ ਜਿਹੜਾ ਉਹ ਬਚਾ ਜਾਂ ਨਹੀਂ ਯਾਰ, ਭਾਵੇਂ ਤਾਂ ਬੈਠ ਹੀ ਗਿਆ ਹੋਵੇ ਇਹਦੇ ਮੁੰਡੇ ਦੇ, ਹੈਪੀ ਦੇ ਬਚਾ ਜਾ ਉਹ ਉਹ ਨਹੀਂ ਯਾਰ ਕੰਮ ਦਾ ਹੈਗਾ ਬਚਾ ਜਾ। ਆ ਫਿਰਦਾ ਚੀਨਾ ਜਿਹਦਾ ਆਪਣਾ ਥੱਪੇ ਮਾਰਦਾ, ਠੀਕ ਆ ਬਈ, ਆ ਫਿਰਦਾ। ਤੇ ਆਹ ਕਬੂਤਰੀ ਡਾਉਣੀ ਆ ਬਈ ਉੱਤੇ ਬਾਜੀ ਤੇ ਆ ਜਾਂਦੀ ਆ ਜਿਹੜੀ ਪੱਠੀ ਆ, ਇਹ ਕਬੂਤਰੀ ਆਉ ਕਹਿਣ ਦਾ ਮਤਲਬ ਹਲੇ। ਤੇ ਇਹ ਡਾਉਣੀ ਆ ਬਈ ਬਾਜੀ ਤੇ ਆਪਾਂ ਅਠਾਈ ਤਰੀਕ ਨੂੰ। ਅੱਜ ਹੋ ਗਈ ਪੰਦਰਾਂ ਤਰੀਕ ਆ, ਹੁਣ ਤਿੰਨ ਦਿਨ ਇਹਦੇ ਗੇੜੇ ਨੇ। ਮਤਲਬ ਆਪਾਂ ਇਹ ਬਾਜੀ ਤੇ ਡਾਉਣੀ ਆ। ਚੱਲ ਆਪਣਾ ਭਾਈ ਆ ਇਹ ਵੀ ਮੁੰਡਾ, ਸਾਂਝੀ ਜੀ ਡਾਵਾਂਗੇ ਇੱਕ ਤਰ੍ਹਾਂ ਦੇ। ਤੇ ਬਈ ਤੁਹਾਨੂੰ ਅੰਦਰੋਂ ਸਾਰਾ ਪਾਣੀ ਨਾਲ ਸਾਫ਼ ਕਰਤਾ, ਧੋਤਾ, ਰੇਤਾ ਰੂਤਾ ਹਨੇਰੀਆਂ ਜਿਹੀਆਂ ਕਰਕੇ ਰੇਤਾ ਰੂਤਾ ਜਿਹਾ ਬਾਹਲਾ ਫਿਰ, ਚੈੱਕ ਕਰੋ। ਕੰਧਾਂ ਕੁੰਧਾਂ ਦੇ ਮਾਰਤਾ ਵਿੱਚ ਹੀ, ਹੁਣ ਪੱਖਾ ਦਿੱਤਾ ਸਾਡਾ, ਸੁੱਕ ਜੂਗਾ। ਤੇ ਉਸ ਤੋਂ ਬਾਅਦ ਇਹਨੂੰ ਕਰ ਦਾਂਗੇ, ਮੰਜਾ ਮੁੰਜਾ ਅੰਦਰ ਰੱਖ ਦਾਂਗੇ। ਤੇ ਕਬੂਤਰ ਆਪਣੇ ਫਿੱਟ ਫਾਟ ਨੇ। ਉਹ ਬੱਚਾ ਤਾਂ ਘੈਂਟ ਹੀ ਹੈ, ਲਾਲ ਰੱਤਾ ਤਾਂ ਉਹ ਤਾਂ ਫਿੱਟ ਹੀ ਹੈ ਸ਼ੁਰੂ ਤੋਂ, ਆ ਵੀ ਫਿੱਟ ਹੋ ਗਿਆ। ਤੇ ਅੰਦਰਲੇ ਬੱਚੇ ਤੁਹਾਨੂੰ ਹਜੇ ਦਿਖਾਵਾਂਗੇ, ਥੋੜ੍ਹੇ ਜਿਹੇ ਹੋ ਜਾਣ ਦੇ ਦੋ ਚਾਰ ਦਿਨ ਹੋਰ ਉਹਨਾਂ ਨੂੰ ਵੱਡੇ, ਫਿਰ ਤੁਹਾਨੂੰ ਉਹ ਦਿਖਾਵਾਂਗੇ। ਤੇ ਬਈ ਹੁਣ ਆਪਾਂ ਜਾਣਾ ਗਾ ਘਰੇ, ਟਾਂਗਾ ਦਈਏ ਲਾਪ, ਬੈਠਣਾ ਉਹ ਬਹਿ ਜੂ ਤਾਂ ਜਦੋਂ ਢਾਂਗਾ ਲਾਤਾ ਮੈਂ ਚੀਨਾ ਜਦ ਆਪਣਾ ਪੜਾਕ ਬਹਿ ਜੂ, ਇਹ ਨਹੀਂ ਬਾਹਲਾ ਟਾਈਮ ਉੱਡਦਾ, ਮਸਤ ਹੋ ਰਿਹਾ ਯਾਰ ਬਾਹਲਾ ਜ਼ਿਆਦੇ ਬਈ। ਤੇ ਤਾਂ ਕਰਕੇ ਤੇ ਹੁਣ ਬਈ ਮੈਂ ਢਾਂਗਾ ਲਾਇਆ ਵਾਂ। ਤੇ ਬਸ ਹੁਣ ਮੈਂ ਘਰੇ ਵਗ ਜਾਂ ਤੇ ਘਰੋਂ ਆ ਕੇ ਕੰਮ ਕੁੰਮ ਕਰਕੇ ਘਰੋਂ ਫਿਰ ਤੁਹਾਨੂੰ ਵੀਡੀਓ ਕੰਟੀਨਿਊ ਕਰਦਾ ਵੀ ਬਹਿ ਗਏ ਕਿ ਫਿਰਦੇ ਨੇ ਜਾਂ ਕੁਛ ਵੀ ਆ, ਕਰਦਾ ਵੀਡੀਓ ਕੰਟੀਨਿਊ। ਇਹਨੂੰ ਬਿਠਾ, ਚਲੋ ਛਤਰੀ ਲਾਇਆ ਮੈਂ, ਚਲ ਬੈਠਣਾ ਨਾ ਬੈਠਣਾ ਇਹਨਾਂ ਦੀ ਮਰਜ਼ੀ ਆ। ਕਬੂਤਰਾਂ ਦਾ ਦਾਣਾ ਪਾਣੀ ਕਰਤਾ, ਕਬੂਤਰਾਂ ਨੇ ਖਾ ਵੀ ਲਿਆ। ਬਾਕੀ ਇਹ ਚੀਨ ਜਿਹੜੇ ਬਚਣਗੇ ਦਾਣੇ ਦੂਣੇ ਚੀਨਾਂ ਤੇ ਬਚਿਆ ਜਾ ਕੇ ਖਾ ਲੈਣਗੇ, ਕੋਈ ਦਿੱਕਤ ਨਹੀਂ ਆਪਾਂ ਨੂੰ। ਤੇ ਬਸ ਬਈ ਮੈਂ ਕਰਦਾ ਆ ਕੇ ਵੀਡੀਓ ਕੰਟੀਨਿਊ, ਛਤਰੀ ਮੈਂ ਲਾ ਕੇ ਫਿਰ ਆ ਕੇ ਦਿਖਾਊਂਗਾ ਵੀ ਛਤਰੀ ਲਾ ਗਿਆ ਸੀ ਹੁਣ। ਲਓ ਜੀ ਬਈ ਆਪਾਂ ਕਬੂਤਰ ਲਾਏ ਤੀ ਛੇ ਸੱਤ ਵਜੇ ਦਸ ਕੁ ਮਿੰਟ ਪਹਿਲਾਂ ਲਾਤੇ ਸੀ, ਤੇ ਹੁਣ ਹੋ ਗਏ ਬਈ ਸਾਢੇ ਨੌ। ਮੈਨੂੰ ਆ ਗਿਆ ਫੋਨ ਤੇ ਆਪਾਂ ਛਤਰੀ ਲਾ ਕੇ ਨਾ ਤੇ ਜੋੜੀ ਬੰਨਤੀ, ਜਿਹਦਾ ਹਰੀਆਂ ਕੰਤਰਾਂ ਕਰੇ ਦੀ ਕਬੂਤਰ ਉਹ ਤੇ ਉਹਦੀ ਕਬੂਤਰੀ, ਤੇ ਜੋੜੀ ਆਪਾਂ ਦਿੱਤੀ ਬਈ ਬੰਨ। ਤੇ ਆਪਣੇ ਬਸ ਕਬੂਤਰ ਹੁਣ ਬੈਠ ਜਾਣ ਪੰਦਰਾਂ ਵੀਹ ਮਿੰਟਾਂ ਦੇ ਵਿੱਚ। ਮੈਨੂੰ ਫੋਨ ਆ ਗਿਆ ਸਾਡੀ ਮੈਡਮ ਦਾ, ਉਹ ਕਹਿੰਦੀ ਮੈਂ ਅੱਧੇ ਘੰਟੇ ਦੇ ਵਿੱਚ ਵਿੱਚ ਆਉਣੀ ਆ ਚੀਮੇ, ਵੀ ਤੂੰ ਆ ਜਾ ਮੂਹਰੇ। ਤੇ ਆਹ ਫਿਰਦਾ ਆਪਣਾ ਚੀਨਾ, ਇਹ ਵੀ ਲੱਗ ਗਿਆ ਨੀਵੇਂ ਜਿਹਾ ਹੁਣ ਬਸ। ਤੇ ਆ ਬੱਚਾ ਆਪਣਾ ਬਈ, ਬੱਚਾ ਤਾਂ ਨੀਵੇਂ ਆ ਹੀ ਗਿਆ, ਆ ਜਾਂਦਾ ਹੈਗਾ, ਤੁਹਾਨੂੰ ਦੀਂਹਦਾ ਹੋਵੇ।
ਤੇ ਬਸ ਯਾਰ ਹੁਣ ਇਹਨਾਂ ਨੂੰ ਬਿਠਾ ਲਈਏ, ਬੈਠ ਜਾਣ ਤੇ ਉੱਧਰ ਕੰਮ ਆਪਦਾ ਖੁੱਡੇ 'ਚ ਬਾੜ ਕੇ ਪਾਣੀ ਤਾਂ ਇਹਨਾਂ ਨੂੰ ਪਿਆ ਕੇ ਉਹਦਾ ਲੰਘ ਜਾਈਏ, ਨਿਬੜ ਜੂ ਪਰਾ ਆਪਣਾ ਕੰਮ। ਬਾਕੀ ਬਈ ਲਿਖ ਲਿਖੀ ਲੁਖੀ ਜਾਂਦਾ ਯਾਰ ਮੇਰਾ ਕੰਮ ਆਪਦਾ, ਬੈਠਾ ਵਿਹਲਾ ਨਹੀਂ ਬੈਠਾ ਇਹਨਾਂ ਕਿ ਨਹੀਂ, ਅੱਧਾ ਘੰਟਾ ਹੋ ਗਿਆ ਮੈਨੂੰ ਆਪਦਾ ਕੰਮ ਕਰੀ ਜਾਂਦਾ। ਚੱਲ ਮੈਂ ਦੇਖਦਾ ਬਈ, ਜੇ ਆਉਂਦੇ ਨੇ ਤਾਂ ਆ ਜਾਣ ਤਾਂ ਵਧੀਆ ਗੱਲ ਹੈ, ਨਹੀਂ ਫਿਰ ਛੱਡ ਕੇ ਜਾਣੇ ਪੈਣਗੇ, ਤਾਂ ਕਰਕੇ ਆ। ਚੱਲ ਬਾਈ ਮੈਂ ਕਰਦਾ ਵੀਡੀਓ ਕੰਟੀਨਿਊ, ਜਦੋਂ ਆ ਕੇ ਬਹਿੰਦੇ ਨੇ ਤੁਹਾਨੂੰ ਦਿਖਾਉਣਾ ਫਿਰ ਵੀ ਆਹ ਬਹਿ ਗਏ ਆ ਕੇ, ਕਰਦਾ ਵੀਡੀਓ ਕੰਟੀਨਿਊ ਬਾਈ। ਲਓ ਜੀ ਬਈ ਦਸ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ Kabootar ਬਈ ਨੀਵੇਂ ਆ ਗਏ। ਉਹ ਜਿਹੜਾ ਬੱਚਾ ਜਿਹਾ ਡਾਇਆ ਤੀ ਯਾਰ ਆਪਣਾ, ਉਹਦਾ ਪਤਾ ਨਹੀਂ ਕਿਹਦੇ ਬਹਿ ਗਿਆ ਜਾ ਕੇ, ਉਹ ਤਾਂ ਹੀ ਡਿਫਾਲਟਰ ਜਿਹਾ ਹੀ ਆ, ਹਾਲਾਂਕਿ ਸਿੱਧਾ ਜਿਹਾ ਆ ਜਾਂਦਾ, ਦੋ ਚਾਰ ਵਾਰ ਤਾਂ ਗਿੱਜ ਵੀ ਜਾਂਦਾ। ਤੇ ਐਂ ਤਾਂ ਹੁਣ ਹੈਪੀ ਤੇ ਬਹਿ ਗਿਆ ਜਾਂ ਨਿੰਮੋ ਤੇ ਬਹਿ ਗਿਆ ਪਤਾ ਨਹੀਂ। ਤੇ ਚੀਨਾ ਬਈ ਆਪਣਾ ਫਿਰਦਾ, ਉਹਨੂੰ ਪੰਦਰਾਂ ਕੁ ਮਿੰਟ ਹੋ ਗਏ ਦੂਜੇ ਨੂੰ ਤਾਂ ਬੈਠੇ ਨੂੰ, ਇੱਥੇ ਜੇ ਪਹਿਲਾਂ ਫਿਰਦਾ ਸੀ, ਹੁਣ ਮੈਂ ਤਾਂ ਚੜਿਆ ਚੀਨਾ ਆਪਣਾ ਫਿਰਦਾ ਬਈ। ਹੁਣ ਬਾਈ ਜੀ ਯਾਰ ਮੈਂ ਵੀ ਜਾਣਾ ਗਾ, ਇਹ ਵੀ ਤੰਗ ਜੇ ਕਰੀ ਜਾਂਦਾ ਚੀਨਾ ਜਿਹਾ। ਟੈਂਪਰੇਚਰ ਬਈ ਹੈਗਾ ਅਠੱਤੀ ਦਾ, ਉਹ ਅੱਜ ਹਾਈਐਸਟ ਦਿਖਾ ਰਿਹਾ ਵੀ ਇਕਤਾਲੀ ਚਾਲੀ ਤੋਂ ਉੱਪਰ ਵਗ ਜੂਗਾ ਹੁਣ, ਪਰ ਹੁਣ ਅਠੱਤੀ ਕੁ ਦਾ ਟੈਂਪਰੇਚਰ ਆ ਸਾਰਾ। ਆ ਜਾਂਦਾ ਆਪਣਾ ਚੀਨਾ, ਉਹ ਮੁੜਿਆ ਬਈ, ਇਹ ਆ ਜਾਂਦਾ, ਚੈੱਕ ਕਰ ਲਓ। ਤੇ ਦਿਖਾਉਣਾ ਬਈ ਤੁਹਾਨੂੰ ਮੈਂ ਕਰਦਾ ਫਿਰ ਵੀਡੀਓ ਕੰਟੀਨਿਊ, ਜੇ ਆਉਂਦਾ ਥੱਲੇ ਬੈਠਦਾ ਤਾਂ ਦਿਖਾਉਣਾ ਤੁਹਾਨੂੰ ਬੈਠੇ ਨੂੰ, ਕਰਦਾ ਵੀਡੀਓ ਕੰਟੀਨਿਊ ਬੈਠ ਜਾਂਦੇ ਨੂੰ। ਹਾਂਜੀ ਬਈ ਗਿਆਰਾਂ ਵੱਜ ਗਏ ਤੇ ਯਾਰ ਪਹਿਲਾਂ ਤਾਂ ਆਪਣੇ Kabootar ਬੈਠਣ ਆ ਗਏ ਤੇ ਇਹ ਮੁੰਡੇ ਦੇ ਵੀ ਦੋਨੇ ਤੇ ਆਪਣੇ ਵਾਲਾ ਵੀ ਜਿਹੜਾ ਚੀਨਾ, ਦੂਜੇ ਬੱਚੇ ਦਾ ਤਾਂ ਪਤਾ ਨਹੀਂ। ਤੇ ਹੁਣ ਯਾਰ ਉਹ ਮਾਰ ਗਏ ਚੱਕਰ, ਤੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਕੈਪਚਰ ਨਾ ਹੋਵੇ। ਆਪਣਾ ਚੀਨਾ ਕਿੱਥੇ ਜੇ ਫਿਰਦਾ, ਮੈਂ ਹੁਣੀ ਦੇਖ ਕੇ ਹਟਿਆ ਬਾਈ ਉਹਨੂੰ ਚੀਨੇ ਜੇ ਨੂੰ। ਵੀਡੀਓ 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 ਦੇ ਵਿੱਚ ਉੱਚਾ ਬਹੁਤ ਫਿਰਦਾ ਬਾਈ। ਬਾਰਾਂ ਵਾਲਾ ਚੱਕਰ ਮਾਰਿਆ Kabootar ਨੇ ਹੁਣ ਅੱਜ। ਤੇ Kabootar ਆਪਣਾ ਕੱਲਾ ਜਿਹਾ ਹੀ ਫਿਰਦਾ ਯਾਰ, ਆਹ ਫਿਰਦਾ ਬਾਈ, ਆਹ ਹੁਣ ਨੀਵੇਂ ਆ ਗਿਆ, ਉਹ ਫਿਰਦਾ, ਸ਼ਾਇਦ ਤੁਹਾਨੂੰ ਨਾ ਦਿਖਿਆ ਹੋਵੇ, ਆਹ ਫਿਰਦਾ ਹੁਣ ਬਸ ਨੀਵੇਂ ਆ ਜਾਊਗਾ। ਇੱਧਰ ਹੀ ਦਿਖਾਊਂਗਾ ਤੁਹਾਨੂੰ ਡੇਕ ਤੋਂ ਐਂ ਦੀ ਆਊਗਾ ਉਰਾਂ। ਇਹ ਕਿੱਧਰ ਆ ਜਾਂਦਾ ਬਾਈ, ਆ ਜਾਂਦਾ, ਸ਼ਾਇਦ ਤੁਹਾਨੂੰ ਨਾ ਦਿਖਿਆ ਹੋਵੇ। ਚਲੋ ਮੈਂ ਕਰਦਾ ਵੀਡੀਓ ਕੰਟੀਨਿਊ, ਨੀਵੇਂ ਆਉਣ ਦੇ ਦਿਖਾਉਣਾ ਤੁਹਾਨੂੰ। ਗਿਆਰਾਂ ਪੰਦਰਾਂ ਹੋ ਗਏ ਬਾਈ। ਲਓ ਜੀ ਬਾਈ ਸਾਢੇ ਗਿਆਰਾਂ ਵਜੇ ਆਪਣਾ Kabootar ਬੈਠ ਗਿਆ, ਆ ਬੈਠਾ, ਚੈੱਕ ਕਰ ਲਓ, ਗੁੜਕੀ ਜਾਂਦਾ।
ਠੀਕ ਆ ਬਈ, ਸੈੱਟ ਆ, ਚੱਕਰ ਦੀ ਸਾਢੇ ਗਿਆਰਾਂ ਟਾਈਮ ਟੈਂਪਰੇਚਰ ਵਧੀਆ, Kabootar ਸੁੱਕਾ ਬਈ, ਇਹ ਕੋਈ ਬਦਾਮ ਨਹੀਂ, ਕੁਛ ਨਹੀਂ, ਇਕੱਲੇ ਦਾਣਿਆਂ ਤੇ ਆ। ਹੁਣ ਦੇਖਦੇ ਆ ਝੱਟ ਜਦੋਂ ਅੱਡ ਕਰਤਾ ਫਿਰ ਹੁਣ ਬਦਾਮ ਬਦੂਮ ਵੀ ਪਾਇਆ ਕਰਾਂਗੇ। ਕਰਦੇ ਆ ਬਈ ਵੀਡੀਓ ਆ ਕੇ ਸ਼ਾਮ ਨੂੰ ਕੰਟੀਨਿਊ। ਸਾਨੂੰ ਹੁਣ ਪਾਣੀ ਪੂਣੀ ਪੀ ਲੈਣ ਦੇ, ਠੰਡਾ ਜਿਹਾ ਹੋ ਗਿਆ, ਦੋ ਚਾਰ ਮਿੰਟ ਹੋ ਗਏ ਇਹਨੂੰ ਬੈਠੇ ਨੂੰ, ਤੇ ਪਾਣੀ ਪੂਣੀ ਨੂੰ ਪੀ ਲੈਣ ਦੇ, ਓਕੇ ਕਰ ਲੈਣ ਦੇ, ਫਿਰ ਆਪਾਂ ਦਾਣੇ ਦੂਣੇ ਖਾ ਲੂਗਾ, ਕੋਈ ਚੱਕਰ ਨਹੀਂ। ਤੇ ਮਿਲਦੇ ਆ ਬਈ ਆਪਾਂ ਸ਼ਾਮ ਨੂੰ, ਕਰਦੇ ਆ ਕੇ ਵੀਡੀਓ ਕੰਟੀਨਿਊ। ਹਾਂਜੀ ਬਈ, ਸ਼ਾਮ ਦਾ ਵੇਲਾ ਹੋ ਗਿਆ, ਆ ਗਏ ਆਪਾਂ ਬਈ ਇੱਧਰਲੇ ਘਰੇ ਤੇ ਆਪਣੇ ਕਬੂਤਰਾਂ ਦਾ ਆਪਾਂ ਦੇਖੀਏ ਸਮਾਚਾਰ ਵੀ ਕੀ ਆ, ਤੇ ਫਿਰ ਇਹਨਾਂ ਨੂੰ ਆਪਾਂ ਪਾਈਏ ਦਾਣੇ। ਦਾਣੇ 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 ਅੱਛਾ, ਇਹ ਤਾਂ ਹੋ ਗਿਆ ਘੈਂਟ ਹੁਣ ਤਾਂ। ਮੈਂ ਦਾਣੇ ਦਾਣੇ ਪਾ ਦਈਏ ਬਈ, ਫਿਰ ਆਪਾਂ ਚੱਲਦੇ ਆਂ ਖੇਤ ਵਾਹਣ ਰਮਾਉਣ। ਸੁੱਕਣੀ ਪਾ ਕੇ ਗਿਆ ਤੀ ਮੈਂ ਯਾਰ ਕਣਕ, ਕੀੜੀਆਂ ਜਿਹੀਆਂ ਫਿਰਦੀਆਂ ਸੀ ਇਹਦੇ ਵਿੱਚ, ਹੁਣ ਵੀ ਫਿਰਦੀਆਂ ਨੇ ਕੀੜੀਆਂ ਕਈ ਵਾਰ। ਚੱਕ ਬਈ, ਇੰਨੀ ਕੁ ਖਾਣਗੇ Kabootar ਆਪਣੇ। ਬੱਚਾ ਜਿਹਾ ਤਾਂ ਯਾਰ ਉਹ ਆਇਆ ਆਇਆ ਨਹੀਂ, ਨਿੰਮੂ ਦੀ ਬਹਿ ਗਿਆ ਸੀ, ਇਹਦਾ ਫੀਟਰ ਤਾਂ ਬੈਠਿਆ ਨਹੀਂ ਉਹ। ਚੱਕ ਬਈ, ਇਹਨਾਂ ਨੂੰ ਪਾਣੀ ਵੀ ਧਰਦੀ ਆ ਬਈ। ਤੇ ਬਸ ਕਬ ਠੀਕ ਆ ਬਈ, ਵੀਡੀਓ ਕਰਦੇ ਆ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਮੈਂਟ ਸ਼ੇਅਰ ਕਰਿਓ ਯਾਰ ਜ਼ਰੂਰ, ਤੇ ਦੱਸਿਆ ਕਰੋ ਬਈ ਆਪਣੇ ਕੋਈ ਵੀਡੀਓ 'ਚ ਘਾਟਾ ਵਾਧਾ ਹੁੰਦਾ ਨਾ ਜਾਂ ਕੁਛ ਵੀ ਕੋਈ ਗਲਤ ਕਰਦਾ ਫਿਰ ਵੀ ਦੱਸਿਆ ਕਰੋ ਯਾਰ ਵੀ ਬਈ ਤੂੰ ਆਹ ਚੀਜ਼ ਗਲਤ ਕਰ ਰਿਹਾ, ਤਾਂ ਕਰਕੇ। ਤੇ ਠੀਕ ਆ ਬਈ, ਕਰਦੇ ਹਾਂ ਵੀਡੀਓ ਦੇ ਐਂਡ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।